ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਦਾਸ ਬ੍ਰਾਂਡ ਦੇ ਕੱਟ ਪੀਸ, ਤੇ ਇਸੇ ਟਾਈਮ ਹੀ ਹੁਣੀ ਗੱਠ ਆਈ ਹੈ ਜੀ ਇਹ, ਤੇ ਆਪਾਂ ਗੱਠ ਇਹਦੀ ਜਿਹੜੀ ਓਪਨ ਕਰਾਂਗੇ ਜੀ। ਦਾਸ ਬ੍ਰਾਂਡ ਦੇ ਕੱਟ ਪੀਸ ਜੀ, ਇੱਕੋ ਹੀ ਪਾਰਸਲ ਆਇਆ ਜੀ। ਤੇ ਫਟਾਫਟ ਜੀ ਆਪਾਂ ਸਭ ਤੋਂ ਪਹਿਲਾਂ ਤਾਂ ਇਹੀ ਬੇਨਤੀ ਕਰਾਂਗੇ, ਜਿਹੜੀਆਂ ਮੇਰੀਆਂ ਭੈਣਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਇਹਦੇ ਵਿੱਚ ਜੀ ਕੱਟ ਪੀਸ ਆਏ ਨੇ। ਅਗਲੀ ਵੀਡੀਓ ਆਪਾਂ ਕੱਲ੍ਹ ਸਵੇਰੇ ਸਹੀ ਅੱਠ ਵਜੇ ਜੀ ਆਪਾਂ YouTube ਤੇ ਅਪਲੋਡ ਕਰ ਦਾਂਗੇ ਆਪਣੇ ਚੈਨਲ ਤੇ। ਇਹ ਪੀਸਾਂ ਦੇ ਉੱਪਰ ਜੀ ਸਟਿੱਕਰ ਲਾ ਕੇ ਤੁਹਾਨੂੰ ਇਹਨਾਂ ਦੀ ਵੀਡੀਓ ਦਿਖਾਵਾਂਗੇ, ਸ਼ੋਅ ਕਰਾਂਗੇ। ਇਹ ਵਾਲਾ ਜੀ ਆਪਣੇ ਕੋਲੇ ਪਾਰਸਲ ਆਇਆ ਜੀ। ਆਪਾਂ ਨੇ ਤੁਹਾਨੂੰ ਇੱਕ ਵਾਰੀ ਇਹ ਦੱਸਣਾ ਹੁੰਦਾ ਕਿ ਆਪਣੇ ਕੋਲ ਕੱਟ ਪੀਸ ਆ ਗਏ ਨੇ। ਕੱਲ੍ਹ ਨੂੰ ਆਪਾਂ ਜੀ ਇਹਨਾਂ ਦੀ ਵੀਡੀਓ ਅਪਲੋਡ ਕਰ ਦੇਣੀ ਹੈ। ਪਰ ਮੀਟਰ ਮੀਟਰ 'ਤੇ ਜੀ ਆਪਣੇ ਇਹ ਉੱਤੇ ਸਟੈਂਪ ਲਾ ਕੇ ਜੀ, ਸਟਿੱਕਰ ਲਾ ਕੇ ਤੁਹਾਨੂੰ ਇਹਦੇ ਸ਼ੋਅ ਕਰਾਂਗੇ। ਬਾਕੀ ਤੁਸੀਂ ਇਹਦੇ ਡਿਜ਼ਾਈਨ ਚੈੱਕ ਕਰੋ ਜੀ। ਵੀਡੀਓ ਨੂੰ ਆਪਾਂ ਜ਼ਿਆਦਾ ਲੰਬਾ ਨਹੀਂ ਕਰਦੇ, ਲੰਬੀ ਵੀਡੀਓ ਜੀ ਕੱਲ੍ਹ ਨੂੰ ਸਵੇਰੇ ਅੱਠ ਵਜੇ, ਸਹੀ ਅੱਠ ਵਜੇ ਜੀ ਆਪਾਂ ਜੀ ਇਹਨਾਂ ਪੀਸਾਂ ਦੇ ਉੱਪਰ ਸਟਿੱਕਰ ਲਗਾ ਕੇ ਤੁਹਾਨੂੰ ਜੀ ਇਹ ਨਾਲ ਦੀ ਨਾਲ ਜੀ ਇਹਨਾਂ ਦੀ ਕੁਆਂਟਿਟੀ ਦੱਸਦੇ ਰਹਾਂਗੇ, ਜਿਹੜਾ ਪੀਸ ਜਿੰਨੇ ਵੀ ਮੀਟਰ ਦਾ ਹੋਇਆ ਅਤੇ ਕਿੰਨੇ ਸੂਟ ਬਣਨਗੇ। ਬਾਕੀ ਜਿਨ੍ਹਾਂ ਨੂੰ ਵੀ ਇਹ ਸੂਟ ਚਾਹੀਦੇ ਨੇ ਜੀ, ਤਾਂ ਉਹ ਹੋਲਸੇਲ ਵਾਸਤੇ ਵੀ ਅਗਰ ਕਿਸੇ ਨੂੰ ਚਾਹੀਦੇ ਨੇ, ਉਹ ਸਾਨੂੰ ਜੀ ਮੈਸੇਜ ਕਰ ਸਕਦੇ ਨੇ, ਸਕਰੀਨ 'ਤੇ ਨੰਬਰ ਚੱਲ ਰਿਹਾ ਜੀ। ਘਰ ਬੈਠੇ ਵੀ ਆਪਾਂ ਇਹ ਪੀਸ ਜੀ ਤੁਹਾਨੂੰ ਪਹੁੰਚਾ ਦਾਂਗੇ ਜੀ। ਤੁਸੀਂ ਰੰਗ ਦੇਖੋ ਜੀ, ਬਹੁਤ ਪਿਆਰੇ ਰੰਗ ਨੇ ਜੀ ਇਹਦੇ, ਅਤੇ ਲਾਈਟ ਅਤੇ ਡਾਰਕ ਚਾਰਟ ਹੈ, ਅਤੇ ਇਹ ਤਹਿ ਪੁੱਠੀ ਹੋਣ ਕਰਕੇ ਥੋੜ੍ਹਾ ਜਿਹਾ ਲਾਈਟ ਦਿਖ ਰਹੇ ਨੇ, ਬਟ ਇਹ ਪੀਸ ਬਹੁਤ ਡਾਰਕ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਪਰ ਕੱਲ੍ਹ ਨੂੰ ਆਪਾਂ ਜੀ ਇਹਦੀ ਵੀਡੀਓ ਸਟਿੱਕਰ ਲਾ ਕੇ ਸਵੇਰੇ ਅੱਠ ਵਜੇ ਆਪਾਂ ਇਹ ਸ਼ੁਰੂ ਕਰ ਦੇਣੇ ਨੇ ਜੀ। ਫਟਾਫਟ ਜੀ ਮੈਨੂੰ ਦੱਸ ਦੇਣਾ, ਆਪਣੇ ਜੀ ਫੋਨਾਂ ਦੇ ਉੱਪਰ ਜੀ ਰਿਮਾਈਂਡਰ ਲਾ ਲਓ ਜੀ, ਸਵੇਰੇ ਅੱਠ ਵਜੇ ਜੀ, ਅੱਠ ਵਜੇ ਸਹੀ ਵੀਡੀਓ YouTube ਦੇ ਉੱਪਰ ਆ ਜਾਏਗੀ ਜੀ। ਉੱਪਰ ਸਟਿੱਕਰ ਲਾ ਕੇ ਜੀ ਇਕੱਲੇ ਇਕੱਲੇ ਪੀਸ ਦੇ ਉੱਪਰ ਚੰਗੀ ਤਰ੍ਹਾਂ ਜੀ ਤੁਹਾਨੂੰ ਪਤਾ ਲੱਗ ਜਾਏਗਾ ਕਿਹੜਾ ਪੀਸ ਕਿੰਨੇ ਮੀਟਰ ਦਾ। ਦਾਸ ਬ੍ਰਾਂਡ ਦੇ ਕੱਟ ਪੀਸ ਨੇ ਜੀ, ਸਟੈਂਪ ਹਰ ਇੱਕ ਪੀਸ 'ਤੇ ਲੱਗੀ ਹੋਏਗੀ। ਬਾਕੀ ਤੁਸੀਂ ਕੱਲ੍ਹ ਵਾਲੀ ਵੀਡੀਓ ਚੈੱਕ ਕਰ ਲੈਣਾ ਜੀ। ਇਹ ਵੈਸੇ ਦਿਖਾ ਵੀ ਦਿੰਦੇ ਹਾਂ, ਲਿਬੀਆ ਕਾਟਨ ਬਾਏ ਸਿਮਰ। ਲਓ ਜੀ, ਚੈੱਕ ਕਰਦੇ ਜਾਈਓ ਜੀ। ਬਸ ਆਪਣਾ ਮਕਸਦ ਹੁਣ ਵਾਲੀ ਵੀਡੀਓ ਦਾ ਇਹ ਹੈ ਜੀ ਕਿ ਆਪਣੇ ਕੋਲੇ ਕੱਟ ਪੀਸ ਆ ਗਏ, ਤੁਸੀਂ ਰਿਮਾਈਂਡਰ ਲਾ ਲਓ ਜੀ ਸਵੇਰ ਦਾ, ਸਵੇਰੇ ਸਹੀ ਅੱਠ ਵਜੇ ਜੀ ਆਪਾਂ ਨੇ ਵੀਡੀਓ ਅਪਲੋਡ ਕਰ ਦੇਣੀ ਆ। ਹੋਰ ਵੀ ਆਪਣੇ ਕੋਲੇ ਕੱਟ ਪੀਸ ਆਉਂਦੇ ਰਹਿਣਗੇ ਅਤੇ ਨਾਲ ਦੀ ਨਾਲ ਆਪਾਂ ਜੀ ਉਹਨਾਂ ਦੀ ਵੀਡੀਓ ਤੁਹਾਨੂੰ ਸ਼ੋਅ ਕਰਦੇ ਰਹਾਂਗੇ। ਬਾਕੀ ਉਮੀਦ ਕਰਦੇ ਹਾਂ ਜੀ ਕਿ ਸਾਰਿਆਂ ਨੂੰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ। ਲਾਈਕ ਕਰ ਦਿਆ ਕਰੋ ਜੀ ਅਤੇ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਅੱਗੇ, ਆਪਣੇ ਚੈਨਲ ਨੂੰ ਵੀ ਸ਼ੇਅਰ ਕਰ ਦਿਓ, Guru Kirpa Cloth House Kamana ਜੀ। ਕੱਲ੍ਹ ਨੂੰ ਅੱਠ ਵਜੇ ਜੀ ਜਿਹੜੀਆਂ ਮੇਰੀਆਂ ਭੈਣਾਂ ਜੀ ਇਹ ਪੀਸ ਨਹੀਂ ਲੈ ਸਕੀਆਂ, ਉਹ ਕੱਲ੍ਹ ਨੂੰ ਸਵੇਰੇ ਅੱਠ ਵਜੇ ਜੀ ਇਹ ਕੱਟ ਪੀਸ ਆਪਾਂ ਜੀ ਸ਼ੁਰੂ ਕਰ ਦਾਂਗੇ। ਧੰਨਵਾਦ ਜੀ।